ਮੌਸਮ ਵਿਭਾਗ ਦੇ ਵੱਲੋਂ ਕੀਤੇ ਗਏ ਦਾਅਵੇ ਕੁਝ ਥਾਵਾਂ ਤੇ ਫਿੱਕੇ ਨਜ਼ਰ ਆ ਰਹੇ ਨੇ। ਜੇਕਰ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਮੁਤਾਬਕ ਸਤੰਬਰ ਮਹੀਨੇ ਦੇ ਵਿੱਚ ਤੇਜ਼ ਬਾਰਿਸ਼ ਹੋਣ ਦੀ ਸੰਭਾਵਨਾ ਸੀ, ਤਾਂ ਮੌਨਸੂਨ ਨੇ ਮੁੜ ਵਾਪਸੀ ਕਰਨੀ ਸੀ। ਪਰ ਹੁਣ ਮੌਸਮ ਵਿਭਾਗ ਦੇ ਵਿਗਿਆਨੀਆਂ ਨੇ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਚੰਡੀਗੜ੍ਹ ਅਤੇ ਆਸ-ਪਾਸ ਦੇ ਇਲਾਕੇ ਵਿੱਚ ਘੱਟ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇਸ ਦੇ ਲਈ ਕਿਤੇ ਨਾ ਕਿਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਦੀ ਨਹੀਂ ਨਜ਼ਰ ਆ ਰਹੀ ਹੈ।
ਮੌਸਮ ਵਿਭਾਗ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਅਗਰ ਸਤੰਬਰ ਦੀ ਗੱਲ ਕੀਤੀ ਜਾਵੇ ਤੇ ਬਾਰਿਸ਼ ਜਿਹੜੀ ਹੈ ਹੋਣ ਦੀ ਸੰਭਾਵਨਾ ਹੈ। ਮੌਨਸੂਨ ਜਿਹੜਾ ਹੈ, ਕਹਿ ਸਕਦੇ ਹਾਂ ਕਿ ਦੁਬਾਰਾ ਤੋਂ ਵਾਪਸ ਆ ਗਿਆ, ਕਿਉਂਕਿ ਅਗਸਤ ਦੇ ਮਹੀਨੇ ਦੇ ਵਿੱਚ ਔਰ ਜੁਲਾਈ ਦੇ ਮਹੀਨੇ ਦੇ ਵਿੱਚ ਜਿਹੜੀ ਹੈ ਬਾਰਿਸ਼ਾਂ ਜਿਹੜੀਆਂ ਸਨ ਉਹ ਘੱਟ ਹੋਈਆਂ ਸਨ ਤੇ ਕਿਹਾ ਗਿਆ ਸੀਗਾ ਕਿ ਮੌਨਸੂਨ ਜਿਹੜਾ ਹੈ ਸਤੰਬਰ ਦੇ ਮਹੀਨੇ ਦੇ ਵਿੱਚ ਹੈ। ਮਗਰ ਦੁਬਾਰਾ ਤੋਂ ਜਿਹੜੀ ਹੈ ਰਿਪੋਰਟਸ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ ਕਿ ਕਿਤੇ ਨਾ ਕਿਤੇ ਹੁਣ ਮੌਨਸੂਨ ਜਿਹੜਾ ਹੈ ਠੰਡਾ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਬੀਤੇ ਅਗਰ 2 ਦਿਨ ਪਹਿਲਾਂ ਦੀ ਗੱਲ ਕੀਤੀ ਜਾਵੇ ਤੇ ਜ਼ਰੂਰ ਬਾਰਿਸ਼ ਜਿਹੜੀ ਹੈ ਜ਼ਰੂਰ ਬਹੁਤ ਜ਼ਿਆਦਾ ਸੀਗੀ। ਮਗਰ ਅਗਰ ਅੱਜ ਦੀ ਗੱਲ ਕੀਤੀ ਜਾਵੇ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਧੁੱਪ ਨਿਕਲੀ ਹੋਈ ਹੈ ਤੇ ਬਾਰਿਸ਼ ਦਾ ਨਾਮੋ ਨਿਸ਼ਾਨ ਵੀ ਜਿਹੜਾ ਹੈ ਉਹ ਨਹੀਂ ਹੈ। ਹਾਲਾਂਕਿ ਅਗਰ ਹਿਊਮਿਡਿਟੀ ਦੀ ਗੱਲ ਕੀਤੀ ਜਾਵੇ ਤੇ ਮੌਸਮ ਦੇ ਵਿੱਚ ਹਿਊਮਿਡਿਟੀ ਜਿਹੜੀ ਹੈ ਬਿਲਕੁਲ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਮੌਸਮ ਵਿਭਾਗ ਵੱਲੋਂ ਕਿਹਾ ਗਿਆ ਸੀਗਾ ਕਿ ਸਤੰਬਰ ਦੇ ਮਹੀਨੇ ਦੇ ਵਿੱਚ ਬਾਰਿਸ਼ ਜਿਹੜੀ ਹੈ ਲਗਾਤਾਰ ਹੋਵੇਗੀ। ਹਰਿਆਣਾ, ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਵੀ ਅਲਰਟ ਜਿਹੜਾ ਹੈ ਜਾਰੀ ਕੀਤਾ ਗਿਆ ਸੀਗਾ। ਮਗਰ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਦਾਅਵੇ ਜਿਹੜੇ ਨੇ ਹੁਣ ਫਿੱਕੇ ਮੌਸਮ ਵਿਭਾਗ ਦੇ ਦਿਖ ਰਹੇ ਨੇ, ਕਿਉਂਕਿ ਬਾਰਿਸ਼ ਜਿਹੜੀ ਹੈ ਨਹੀਂ ਹੋ ਰਹੀ ਤੇ ਧੁੱਪ ਜਿਹੜੀ ਹੈ ਨਿਕਲੀ ਹੋਈ ਹੈ। ਹਾਲਾਂਕਿ ਅਗਰ ਲੋਕਾਂ ਦੀ ਗੱਲ ਕਰੀਏ ਤੇ ਲੋਕਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਗਰਮੀ ਜਿਹੜੀ ਹੈ ਬਹੁਤ ਜ਼ਿਆਦਾ ਹੈ ਤੇ ਨਾਲ ਹੀ ਜਿਹੜੀ ਹੈ ਹਿਊਮਿਡਿਟੀ ਵੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਉੱਥੇ ਅਗਰ ਤਾਪਮਾਨ ਦੀ ਗੱਲ ਕੀਤੀ ਜਾਵੇ ਤੇ ਤਾਪਮਾਨ ਦੇ ਵਿੱਚ ਵੀ 1 ਤੋਂ 1.5 ਡਿਗਰੀ ਦੀ ਜਿਹੜੀ ਹੈ ਬੜ੍ਹੋਤਰੀ ਜਿਹੜੀ ਹੈ ਦੇਖਣ ਨੂੰ ਮਿਲੀ ਹੈ। ਹਾਲਾਂਕਿ ਅਗਰ ਆਵਾਜਾਈ ਦੀ ਗੱਲ ਕਰੀਏ, ਕਿਉਂਕਿ ਮੌਸਮ ਸਾਫ਼ ਹੈ ਤੇ ਆਵਾਜਾਈ ਜਿਹੜੀ ਹੈ ਜ਼ਰੂਰ ਸੜਕਾਂ ਦੇ ਵਿੱਚ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਸਾਫ਼ ਤੌਰ ਤੇ ਡਾਕਟਰਸ ਦੀ ਵੀ ਜਿਹੜੀ ਹੈ ਰਾਏ ਹੈ ਕਿ ਵੱਧ ਤੋਂ ਵੱਧ ਪਾਣੀ ਜਿਹੜਾ ਹੈ ਉਹ ਪੀਤਾ ਜਾਵੇ, ਕਿਉਂਕਿ ਹਿਊਮਿਡਿਟੀ ਜਿਹੜੀ ਹੈ ਜਿਸ ਤਰ੍ਹਾਂ ਮੌਸਮ ਦੇ ਵਿੱਚ ਹੈਗੀ ਹੈ ਤੇ ਲੋਕਾਂ ਨੂੰ ਕਈ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਸਾਫ਼ ਤੌਰ ਤੇ ਮੌਸਮ ਵਿਭਾਗ ਦੀ ਅਗਰ ਅਸੀਂ ਗੱਲ ਕਰੀਏ ਤੇ ਸਤੰਬਰ ਦੇ ਮਹੀਨੇ ਦੇ ਵਿੱਚ ਕਾਫੀ ਬਾਰਿਸ਼ ਹੋਣ ਦੀ ਗੱਲ ਜ਼ਰੂਰ ਕੀਤੀ ਗਈ ਸੀ। ਉੱਥੇ ਹੀ ਡਾਕਟਰਸ ਨੇ ਵੀ ਜਿਹੜੀ ਹੈ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਪਾਣੀ ਜਿਹੜਾ ਹੈ ਉਹ ਪੀਤਾ ਜਾਵੇ ਤੇ ਨਾਲ ਹੀ ਅਗਰ ਕੋਈ ਜ਼ਰੂਰੀ ਕੰਮ ਨਹੀਂ ਹੈ ਤੇ ਘਰੋਂ ਬਾਹਰ ਨਾ ਨਿਕਲਿਆ ਜਾਵੇ, ਕਿਉਂਕਿ ਗਰਮੀ ਜਿਹੜੀ ਹੈ ਬਹੁਤ ਜ਼ਿਆਦਾ ਹੈ। ਉੱਥੇ ਹੀ ਅਗਰ ਸਕੂਲੀ ਬੱਚਿਆਂ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਨੂੰ ਵੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਸਵੇਰੇ ਜਦੋਂ ਬੱਚੇ ਸਕੂਲ ਜਾਂਦੇ ਨੇ ਉਸ ਸਮੇਂ ਜ਼ਰੂਰ ਤਾਪਮਾਨ ਦੇ ਵਿੱਚ ਗਿਰਾਵਟ ਹੁੰਦੀ ਹੈ, ਮਗਰ ਜਦੋਂ ਅਗਰ 2 ਵਜੇ ਦੇ ਆਸ-ਪਾਸ ਦੀ ਗੱਲ ਕਰੀਏ, ਜਿਸ ਸਮੇਂ ਛੁੱਟੀ ਹੁੰਦੀ ਹੈ, ਤੇ ਉਸ ਸਮੇਂ ਕਾਫੀ ਜ਼ਿਆਦਾ ਗਰਮੀ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ ਹੈ। ਤੇ ਸਾਫ਼ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਗਰਮੀ ਤੋਂ ਨਿਜਾਤ ਜਿਹੜੀ ਹੈ ਆਉਣ ਵਾਲੇ ਕੁਝ ਦਿਨਾਂ ਤੱਕ ਨਹੀਂ ਮਿਲਦੀ ਦਿਖ ਰਹੀ, ਕਿਉਂਕਿ ਮੌਸਮ ਵਿਭਾਗ ਨੇ ਦਾਅਵੇ ਜ਼ਰੂਰ ਕੀਤੇ ਸੀਗੇ ਕਿ ਸਤੰਬਰ ਦੇ ਮਹੀਨੇ ਦੇ ਵਿੱਚ ਭਾਰੀ ਬਾਰਿਸ਼ ਹੋਵੇਗੀ, ਮਗਰ ਕਿਤੇ ਨਾ ਕਿਤੇ ਦਾਅਵੇ ਜਿਹੜੇ ਨੇ ਫਿੱਕੇ ਦਿਖਾਈ ਦੇ ਰਹੇ ਨੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ ਅਮਿਤ ਸੇਠੀ।